ਆਪਸ ਦੇ ਵਿੱਚ ਸਾਡੇ ਭਰਾ ਆਪਸ ਵਿੱਚ ਲੜੀਏ, ਨਹੀਂ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੁਲਾ ਦਿਓ, ਤੇ ਨਹੀਂ ਫਿਰ ਵੀਰੋ ਸਾਨੂੰ ਅੱਗੇ ਜਾਣ ਦਿਓ। ਇਹ ਤਰੀਕਾ ਠੀਕ ਨਹੀਂ ਹੈ।
ਅਸੀਂ ਇਸ ਟਾਈਮ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਸਾਜਲੀ ਦੀਆਂ, ਜਿੱਥੇ ਪੁਲਿਸ ਪ੍ਰਸ਼ਾਸਨ ਜਿਹੜਾ ਆਹਮੋ ਸਾਹਮਣੇ ਹੋਇਆ ਹੋਇਆ ਨਜ਼ਰ ਆ ਰਿਹਾ। ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਥੋੜਾ ਟਾਈਮ ਪਹਿਲਾਂ ਪੁਲਿਸ ਪ੍ਰਸ਼ਾਸਨ ਨੇ ਜਿਹੜੇ ਪੱਤਰਕਾਰਾਂ ਦੇ ਮਾਈਕ ਫੜਨ ਦੀ ਵੀ ਕੋਸ਼ਿਸ਼ ਕੀਤੀ, ਉਸ ਦੇ ਜ਼ਰੀਏ ਹੁਣ ਜਿਹੜਾ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਿਹਾ, ਇਸ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ, ਜਿਹੜੇ ਕਿਸਾਨ ਨੇ, ਉਹ ਆਪਣੀਆਂ ਜਿਹੜੇ ਸਵਾਲ ਕਰਨ ਲਈ ਅੱਗੇ ਵੱਲ ਵਧ ਰਹੇ ਸੀ। ਪਿੰਡ ਸਾਜਲੀ, ਸੁਨਾਮ ਦੇ ਪਿੰਡ ਸਾਜਲੀ ਦੇ ਵਿੱਚ ਅਸੀਂ ਖੜੇ ਹੋਏ ਹਾਂ। ਇਹ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਕਿ
ਰਸਤਾ ਰੋਕਿਆ ਬੇਵਜ੍ਹਾ।
CM Bhagwant Mann ਅੱਜ ਸਕੂਲ ਦਾ ਉਦਘਾਟਨ ਕਰਨ ਲਈ ਆਉਣਾ ਸੀ। ਇੱਕ ਪਾਸੇ ਕਿਸਾਨੀ ਝੰਡੇ ਲੈ ਕੇ ਜਿਹੜੇ ਕਿਸਾਨ ਨੇ ਉਹ ਇੱਥੇ ਵਿਰੋਧ ਕਰਨ ਲਈ ਪਹੁੰਚੇ ਹੋਏ ਨੇ ਤੇ ਦੂਜੇ ਪਾਸੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਲਗਾਤਾਰ, ਜਿਹੜੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਜਿਹੜੀਆਂ ਤਸਵੀਰਾਂ ਨੇ ਪਿੰਡ ਸਾਜਲੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਅਸੀਂ ਗੱਲ ਕਰਨ ਦੀਆਂ। ਮੈਂ ਦੇਖੋ ਭੈਣ ਜੀ ਮਾੜੀ ਜਿਹੀ। ਤੁਸੀਂ ਦੇਖੋ ਕਿ ਲਾਈਵ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ, ਇਸ ਲਾਈਵ ਤਸਵੀਰਾਂ ਦੇ ਵਿੱਚ ਅਸੀਂ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਸਾਨੂੰ ਅੱਗੇ ਵਧਣ ਦਿੱਤਾ ਜਾਵੇ, ਮੁੱਖ ਮੰਤਰੀ ਨਾਲ ਸਾਡੀ ਗੱਲਬਾਤ ਕਰਾਈ ਜਾਵੇ, ਅਸੀਂ ਸਵਾਲਾਂ ਦੇ ਜਵਾਬ ਕਰਨੇ ਨੇ, ਹੋਰ ਕੋਈ ਚੱਕਰ ਨਹੀਂ ਸਾਡਾ, ਉਹ ਨਹੀਂ ਹੈਗਾ। ਇਹ ਗੱਲਬਾਤ ਹੈ, ਹੋਰ ਕੋਈ ਉਹ ਨਹੀਂ ਹੈਗਾ।
ਤੁਸੀਂ ਦੇਖੋ ਕਿ ਜਸਵਿੰਦਰ, ਅਸੀਂ ਤੁਹਾਡੇ ਨਾਲ ਵੀ ਗੱਲ ਲਾਈਵ ਚੱਲ ਰਿਹਾ, ਅਸੀਂ ਲਾਈਵ ਤਸਵੀਰਾਂ ਦੇ ਵਿੱਚ ਜ਼ਰੂਰ ਗੱਲਬਾਤ ਕਰਾਂਗੇ ਕਿ ਕੀ ਗੱਲਬਾਤ ਹੋ ਰਹੀ ਹੈ। ਮੈਂ
ਐਸਐਚਓ ਦੇ ਡਾਂਗ ਮਾਰੀ ਆ, ਐਸਐਚਓ ਲੌਂਗੋਵਾਲ ਦੇ ਇਹਦੇ ਸਾਹਮਣੇ ਮਾਰੀ ਹੈ, ਕੇਵਲ ਦੇ
ਤੁਸੀਂ ਡਾਂਗ ਮਾਰੀ ਹੈ ਜੀ?
ਦੇਖੋ, ਮੈਂ ਨਹੀਂ ਮਾਰੀ, ਮੈਂ ਕੋਈ ਡਾਂਗ ਨਹੀਂ ਮਾਰੀ ਹੈਗੀ।
ਸਾਹਮਣੇ ਮਾਰੀ ਹੈ। ਕੀ ਕੇਵਲ
ਇਹ ਮੈਂ ਦੇਖੋ ਗੱਲ ਇਹ ਆ, ਜਿਹੜਾ ਧੱਕਮ ਧੱਕਾ ਉੱਥੇ ਚੱਲ ਰਿਹਾ ਸੀ, ਕੋਈ ਕਿਸਾਨ
ਹੈ ਸਮਝਦੇ ਹੋ? ਉਹਦੀ ਨੇਮ ਪਲੇਟ ਵੱਟ ਲਈ ਅਸੀਂ ਇਹ ਬਰਦਾਸ਼ਤ ਕਰਾਂਗੇ ਅਸੀਂ?
ਬਿਲਕੁਲ ਜੀ, ਪੁਲਿਸ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਸਾਡੇ ਡਾਂਗ ਮਾਰੀ ਹੈ ਤੇ ਦੂਸਰੇ ਪਾਸੇ ਮਾਈਕ ਫੜਨ ਦੀ ਕੀ ਨੌਬਤ ਆ ਗਈ ਸੀ, ਇਹ ਵੀ ਗੱਲ।
ਆਰਾਮ ਨਾਲ ਬੈਠੋ, ਸਾਡੀ ਵੀ ਡਿਊਟੀ ਆ, ਆਰਾਮ ਨਾਲ ਬੈਠੋ।
ਸਰ ਬਿਲਕੁਲ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ, ਪਰ ਅਸੀਂ ਵੀ ਕਵਰੇਜ ਕਰ ਰਹੇ ਹਾਂ, ਸਾਡੇ ਨੂੰ ਕਿਉਂ ਧੱਕਾ ਕਰ ਰਹੇ ਹੋ?
ਪਰ ਮੈਂ ਕੋਈ ਧੱਕਾ ਨਹੀਂ ਕਰ ਰਿਹਾ। ਤੁਸੀਂ ਵਨ ਸਾਈਡ ਕਵਰੇਜ ਕਿਉਂ ਕਰ ਰਹੇ ਹੋ? ਤੁਸੀਂ ਸਾਡਾ ਵਰਜ਼ਨ ਕਿਉਂ ਨਹੀਂ ਲੈਂਦੇ?
ਤੁਹਾਡਾ ਇੱਥੇ ਦੱਸੋ ਤਾਂ ਸਹੀ ਨਾ ਸਾਨੂੰ ਕੀ ਹੋਇਆ, ਤਾਂ ਦੱਸੋ ਤੁਸੀਂ ਵੀ
ਕੀ ਨਹੀਂ ਦੱਸਣਾ, ਸਾਡੀ ਡਿਊਟੀ ਹੈ ਇੱਥੋਂ ਅੱਗੇ ਨਹੀਂ ਜਾਣ ਦੇਣਾ ਪ੍ਰੋਟੈਸਟਰਸ ਨੂੰ, ਠੀਕ ਹੈ? ਸਾਡਾ ਵਰਸ਼ਨ ਲਿਆ ਤੁਸੀਂ ਉਦੋਂ ਦਾ?
ਤੁਸੀਂ ਸਰ ਹਜੇ ਧੱਕਾ ਮੁੱਕੀ ਹੋ ਰਹੀ ਹੈ ਤੁਹਾਡਾ ਬਸ ਤੁਸੀਂ ਤਾਂ ਰੋਕਣ ਤੇ ਲੱਗੇ ਹੋਏ ਹੋ।
ਤੁਸੀਂ ਅਸੀਂ ਕਿੱਥੇ, ਅਸੀਂ ਤਾਂ ਖੜੇ ਆ, ਧੱਕਾ ਮੁੱਕੀ ਇਹ ਕਰ ਰਹੇ ਨੇ। ਤੁਸੀਂ ਸਾਡਾ ਵਰਸ਼ਨ ਲਿਆ? ਮੈਂ ਤੁਹਾਨੂੰ ਇੰਨਾ ਹੀ ਕਿਹਾ, ਮੈਂ ਤੁਹਾਨੂੰ ਇਹੀ ਕਹਿ ਰਿਹਾ।
ਤੁਸੀਂ ਦੱਸੋ, ਤੁਸੀਂ ਆਪਦਾ ਵਰਸ਼ਨ ਦਿਓ ਸਰ।
ਨਹੀਂ, ਹੁਣ ਵਰਸ਼ਨ ਹੀ ਦੇ ਰਿਹਾ ਤੇ ਹੁਣ ਵਰਸ਼ਨ ਹੀ ਦੇ ਰਿਹਾ।
ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ।
ਤੁਸੀਂ ਕਹਿ ਰਹੇ ਸੀ ਮੇਰਾ ਮਾਈਕ ਫੜ ਲਿਆ, ਮੈਂ ਤੁਹਾਨੂੰ ਕਹਿ ਰਿਹਾ ਸੀ ਵੀ ਉਕਸਾਓ ਨਾ ਇਹਨਾਂ ਨੂੰ ਹੁਣ, ਠੀਕ ਹੈ?
ਪੱਤਰਕਾਰ ਦਾ ਕੰਮ ਉਕਸਾਉਣਾ ਨਹੀਂ ਹੁੰਦਾ ਜੀ, ਅਸੀਂ ਸਿਰਫ ਕਵਰੇਜ ਕਰ ਰਹੇ ਹਾਂ।
ਨਹੀਂ, ਫਿਰ ਵਿੱਚ ਵਿੱਚ ਉਕਸਾਉਂਦੇ ਵੀ ਨੇ।
ਆਪਾਂ ਇਕੱਠੇ ਖਨੌਰੀ ਵੀ ਰਹੇ ਹਾਂ ਸਰ।
ਤੁਸੀਂ ਕਵਰੇਜ ਪਹਿਲਾਂ ਸਵੇਰੇ ਬਹੁਤ ਕਰ ਲਈ,
ਮੈਂ ਹਜੇ ਹੁਣ ਆਇਆ ਸਰ, ਮੈਂ ਪਹਿਲੀ ਵਾਰ ਮੈਂ ਹੁਣ ਆਇਆ ਹਜੇ।
ਤੁਸੀਂ ਆ ਕੇ ਇਹਨਾਂ ਦੀ ਵੀ ਬਾਈਟ ਲਈ, ਸਭ ਦੀ ਲਈ, ਹੁਣ ਲੈ ਲਓ, ਪਰ ਉਕਸਾਓ ਨਾ, ਮੇਰੀ ਰਿਕੁਐਸਟ।
ਜਸਵਿੰਦਰ, ਕੀ ਅਸੀਂ ਤੁਹਾਨੂੰ ਉਕਸਾਉਨੇ ਅੱਗੇ ਵਧਣ ਲਈ?
ਬਿਲਕੁਲ ਨਹੀਂ ਵੀਰਾ, ਉਕਸਾਉਣ ਦੀ ਲੋੜ ਹੀ ਨਹੀਂ।
ਦੇਖਦਾ ਜੀ,
ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਮੁੱਖ ਮੰਤਰੀ ਤੋਂ ਸਵਾਲ ਪੁੱਛਣ ਲਈ ਜਾ ਰਹੇ ਹਾਂ। ਇਹ ਬਿਨਾਂ ਵਜ੍ਹਾ ਪੁਲਿਸ ਰਸਤੇ ਰੋਕੀ ਖੜੀ ਹੈ, ਜਿਹਦਾ ਕੋਈ ਮਤਲਬ ਨਹੀਂ। ਸਿਰਫ ਵਿਰੋਧ ਨਹੀਂ ਕਰਨਾ ਕਿਸੇ ਗੱਲ ਦਾ, ਸਵਾਲ ਪੁੱਛਣੇ ਆ। ਸਵਾਲਾਂ ਤੋਂ ਭੱਜ ਰਿਹਾ ਪੰਜਾਬ ਦਾ ਮੁੱਖ ਮੰਤਰੀ। ਪੁਲਿਸ ਦੀ ਜ਼ੋਰ ਦੇ ਸਦਕਾ ਇਹ ਤਾਕਤ ਨੂੰ ਵਰਤ ਕੇ ਲੋਕਾਂ ਦੀ ਜ਼ੁਬਾਨਬੰਦੀ ਦੇ ਫੈਸਲੇ ਹੈ। ਇਹ ਜਿਹੜੇ ਕਾਮਯਾਬ ਨਹੀਂ ਹੋਣਗੇ ਜੇ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੀ ਪੁਲਿਸ ਦੇ ਜ਼ੋਰ ਸਦਕਾ ਛਾਜਲੀ ਪਿੰਡ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰਕੇ ਇਹ ਗੁੰਡਾਗਰਦੀ।
ਇੱਥੇ ਹਾਲਾਤ ਨੇ ਜਿਹੜੇ ਬਹੁਤ ਵਿਗੜਦੇ ਨਜ਼ਰ ਆ ਰਹੇ ਨੇ। ਪੁਲਿਸ ਪ੍ਰਸ਼ਾਸਨ ਕਹਿ ਰਿਹਾ ਹੈ ਰਿਪੋਰਟਰਾਂ ਨੂੰ ਕਿ ਤੁਸੀਂ ਉਕਸਾ ਰਹੇ ਹੋ, ਕਿਉਂਕਿ ਕਿਸਾਨ ਨੇ ਜਿਹੜੇ ਭਾਵੇਂ ਲਗਾਤਾਰ ਅਸੀਂ ਖਨੌਰੀ ਤੇ ਸੰਭੂ ਬਾਰਡਰ ਤੋਂ ਕਵਰੇਜ ਕਰਦੇ ਰਹੇ ਹਾਂ, ਕਦੇ ਵੀ ਕਿਸੇ ਰਿਪੋਰਟਰ ਨੂੰ ਸਿਰਫ ਕਵਰੇਜ ਕਰਨ ਲਈ ਉੱਥੇ ਕਰਨਾ ਪੈਂਦਾ, ਪਰ ਇਸ ਵਾਰੀ ਬੁਖਲਾਹਟ ਚ ਆ ਕੇ ਕਿਉਂਕਿ ਕਿਸਾਨ ਨੇ ਜਿਹੜੇ ਅੱਗੇ ਵਧਣਾ ਚਾਹੁੰਦੇ ਨੇ, ਪੁਲਿਸ ਉਹਨਾਂ ਨੂੰ ਰੋਕ ਰਹੀ ਹੈ। ਉਹੀ ਚੀਜ਼ ਅਸੀਂ ਦਿਖਾ ਰਹੇ ਹਾਂ। ਉਹਦੇ ਵਿੱਚ ਰਿਪੋਰਟਰਾਂ ਦੇ ਮਾਈਕ ਫੜਨਾ ਕਿੰਨਾ ਕੁ ਜਾਇਜ਼ ਹੈ, ਇਹ ਸਾਰੇ ਪਬਲਿਕ ਦੱਸੂਗੀ। ਪਰ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਸ ਤਸਵੀਰਾਂ ਦੇ ਵਿੱਚ ਜਿਹੜਾ ਤੁਹਾਨੂੰ ਨਜ਼ਰ ਆ, ਤੁਸੀਂ ਦੇਖੋ ਕਿ ਲਗਾਤਾਰ
ਪਾਣੀ ਪੂਣੀ ਪੀ ਕੇ ਉਰਾ ਆ ਜਾਓ, ਕੋਈ ਗੱਲ ਨਹੀਂ ਆਪਾਂ।
ਜਿਹੜੀਆਂ ਤਸਵੀਰਾਂ ਦੇ ਵਿੱਚ ਅਸੀਂ ਦਿਖਾ ਰਹੇ ਹਾਂ, ਲਗਾਤਾਰ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਤੁਹਾਨੂੰ ਤਸਵੀਰਾਂ ਦੇ ਵਿੱਚ ਜ਼ਰੂਰ ਨਜ਼ਰ ਆਊਗਾ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤੈਨਾਤ ਜਿਹੜੇ ਕੀਤੀ ਗਈ ਹੈ। ਉਸੇ ਦੇ ਨਜ਼ਰ ਵੱਡੀ ਪੁਲਿਸ ਕਹਿ ਰਹੀ ਹੈ ਕਿ ਸਾਡੇ SHO ਦੇ ਡੰਡਾ ਮਾਰਿਆ ਤੇ ਕਿਸਾਨ ਕਹਿ ਰਹੇ ਨੇ ਕਿ ਅਸੀਂ ਅੱਗੇ ਵਧਣਾ, ਅਸੀਂ CM Bhagwant ਮਾਨ ਨੂੰ ਜਿਹੜਾ ਰੋਕਣਾ, ਉਸ ਨੂੰ ਲੈ ਕੇ ਅਸੀਂ ਸਵਾਲ ਪੁੱਛਣੇ ਨੇ, ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਪੁਲਿਸ ਸਾਨੂੰ ਰੋਕ ਰਹੀ ਹੈ। ਇੱਥੇ ਜਿਹੜਾ ਧੱਕਾ ਮੁੱਕੀ ਹੋਈ ਆ, ਉਸ ਨੂੰ ਲੈ ਕੇ ਤਕਰਾਰਬਾਜ਼ੀ ਹੋਈ ਆ, ਪਰ ਬੁਖਲਾਹਟ 'ਚ ਆ ਕੇ ਕੈਮਰੇ ਮੈਨਾਂ ਦੇ ਜਿਹੜੇ ਕੈਮਰਾ, ਜਿਹੜੇ ਰਿਪੋਰਟਰਾਂ ਦੇ ਮਾਈਕ ਫੜਨੇ ਬਾਈ ਜੀ, ਕਿੰਨੇ ਕੁ ਜਾਇਜ਼ ਨੇ?
ਬਹੁਤ ਗਲਤ ਹੈਗਾ। ਜੋ ਵੀ ਹੈ ਲੋਕਤੰਤਰ ਹੈ, ਲੋਕਤੰਤਰ ਇਹੀ ਕਿਹਾ ਜਾਂਦਾ, ਹਰ ਇੱਕ ਨੂੰ ਆਪਣੀ ਆਵਾਜ਼ ਬੁਲੰਦ ਕਰਨ ਦਾ ਹੱਕ ਹੈ। ਇਹੀ aam aadmi party ਵੀ ਧਰਨੇ ਮੁਜ਼ਾਹਰਿਆਂ ਚੋਂ ਨਿਕਲੀ ਹੈ। ਜੇ ਦਿੱਲੀ ਦੀਆਂ ਸੜਕਾਂ ਤੇ ਹੁਣ ਪੰਜਾਬ ਦੇ ਵਿੱਚ ਇਹੀ ਮੁੱਖ ਮੰਤਰੀ ਭਗਵੰਤ ਮਾਨ, ਅਮਨ ਅਰੋੜਾ, ਹਰਪਾਲ ਚੀਮਾ ਸਾਰੇ ਧਰਨੇ ਮੁਜ਼ਾਹਰਿਆਂ ਦੇ ਵਿੱਚ ਆ ਕੇ ਬਹਿੰਦੇ ਸੀ। ਅੱਜ ਇਹਨਾਂ ਨੂੰ ਧਰਨਾਕਾਰੀ ਬੁਰਾ ਲੱਗਣ ਲੱਗੇ। ਸੋ ਲੋਕਤੰਤਰ ਦੇ ਵਿੱਚ ਹਰੇਕ ਨੂੰ ਸੰਘਰਸ਼ ਦੱਬਿਆ ਨਹੀਂ ਜਾ ਸਕਦਾ ਕਦੇ ਵੀ ਡੰਡੇ ਦੇ ਜ਼ੋਰ ਨਾਲ। ਨਾ ਸੰਘਰਸ਼ ਕੋਈ ਦੱਬਿਆ ਗਿਆ ਤੇ ਨਾ ਹੀ ਦੱਬਿਆ ਜਾਊਗਾ। ਹਮੇਸ਼ਾ ਲੋਕ ਆਪਣੇ ਹੱਕਾਂ ਲਈ ਆਵਾਜ਼ ਬੁਲੰਦ ਕਰਦੇ ਰਹਿਣਗੇ। ਜੋ ਕੁਝ aam aadmi party ਦੀ ਸਰਕਾਰ ਕਰ ਰਹੀ ਹੈ, ਇਹਦਾ ਖਮਿਆਜਾ ਆਉਣ ਵਾਲੇ ਦਿਨਾਂ ਦੇ ਵਿੱਚ 2027 ਦੀਆਂ ਚੋਣਾਂ ਵੇਲੇ ਖਾਸ ਕਰਕੇ ਇਹਨਾਂ ਨੂੰ ਭੁਗਤਣਾ ਪਊਗਾ।
ਤੁਸੀਂ ਦੇਖੋ ਕਿ ਸਾਰੇ ਪਾਸੇ ਜਿਹੜੀ ਰਿਪੋਰਟਿੰਗ ਹੈ, ਸਾਰੇ ਪੱਤਰਕਾਰਾਂ ਨੂੰ ਰੋਕਿਆ ਜਾ ਰਿਹਾ ਹੈ, ਉਹਨਾਂ ਦੇ ਕੈਮਰੇ ਜਿਹੜੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਤਸਵੀਰਾਂ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ, ਜਿਹੜੇ ਸੋਸ਼ਲ ਮੀਡੀਆ ਵਾਲੇ ਪੱਤਰਕਾਰ ਨੇ ਉਹਨਾਂ ਨੂੰ ਵੀ ਇੱਥੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਜਿਹੜੀਆਂ ਪਿੰਡ ਛਾਜਲੀ ਦੀਆਂ, CM Bhagwant ਮਾਨ ਨੇ ਅੱਜ ਇੱਥੇ ਸਕੂਲ ਦਾ ਉਦਘਾਟਨ ਕਰਨ ਲਈ ਆਉਣਾ ਸੀ। ਲਗਾਤਾਰ ਜਿਹੜਾ ਰਿਪੋਰਟਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੁਣ ਇਹਨਾਂ ਦੇ ਵਿੱਚ ਕੀ ਕਰ ਸਕਦੇ ਆ, ਕਿਉਂਕਿ ਕਵਰੇਜ ਤੋਂ ਵੀ ਵਾਂਝੇ ਰੱਖਣਾ ਚਾਹੁੰਦੀ ਆ ਸਰਕਾਰ।
ਮਾਨ ਦੀ ਵਕਾਲਤ ਕਰ ਰਹੀ ਹੈ।
ਲਗਾਤਾਰ ਜਿਹੜੀਆਂ ਤਸਵੀਰਾਂ ਨੇ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਆ ਜਿਹੜੀ ਉਹ ਇੱਥੇ ਖੜੀ ਹੋਈ ਆ। ਕੀ ਹੋਇਆ, ਕੀ ਹੋਇਆ ਤੁਹਾਡੇ ਨਾਲ?
ਸਰ, ਜਿਵੇਂ ਸਾਨੂੰ ਲੱਗ ਰਿਹਾ ਵੀ ਇੱਕ ਪੁਲਿਸ ਮੁਲਾਜ਼ਮ ਦੀ ਸ਼ਰਾਬ ਪੀਤੀ ਹੋਈ ਹੈ, ਇਹ ਪੱਤਰਕਾਰਾਂ ਨਾਲ ਹੀ ਤੰਗ ਕਰ ਰਹੇ ਨੇ ਪੁਲਿਸ ਮੁਲਾਜ਼ਮ ਨੇ ਜਿਹੜੇ।
ਕੀ ਕੀ ਕਹਿ ਰਹੇ ਨੇ?
ਇਹ ਕਹਿ ਰਹੇ ਨੇ ਵੀ ਸਾਡੇ ਮੁਲਾਜ਼ਮ ਦੀ ਨਹੀਂ ਸ਼ਰਾਬ ਪੀਤੀ ਹੋਈ, ਜੇ ਨਹੀਂ ਕਰ ਰਹੀ, ਉਹ ਨਹੀਂ ਕਰ ਰਹੀ, ਉਦਾਂ ਦੀ ਬਿਹੇਵ ਕਰ ਰਹੀ ਹੈ, ਮਿਸਬਿਹੇਵ ਕਰ ਰਹੀ ਹੈ ਪੁਲਿਸ।
ਕੀ ਕੀ ਲੱਗਦਾ ਤੁਹਾਨੂੰ ਕਿ ਇੱਕ ਪਾਸੇ ਚੌਥਾ ਥੰਮ ਕਿਹਾ ਜਾਂਦਾ ਰਿਪੋਰਟਿੰਗ ਨੂੰ, ਹੁਣ ਜਿਹੜੇ ਸਾਰਿਆਂ ਦੇ ਮੋਬਾਈਲ ਵੀ ਰੋਕਣ ਦੀ, ਮਾਈਕ ਵੀ ਫੜਨ ਦੀ ਕੋਸ਼ਿਸ਼?
ਬਾਈ ਜੀ, ਮੈਂ ਪਿਛਲੇ 30 ਸਾਲਾਂ ਤੋਂ ਪੱਤਰਕਾਰੀ ਕਰ ਰਿਹਾ, ਐਦਾਂ ਦਾ ਵਿਵਹਾਰ ਪੱਤਰਕਾਰਾਂ ਨਾਲ ਕਿਤੇ ਵੀ ਨਹੀਂ ਕੀਤਾ ਜਿਹੜਾ ਪੰਜਾਬ ਪੁਲਿਸ ਹੁਣ ਕਰ ਰਹੀ ਹੈ।
ਮੁੱਖ ਮੰਤਰੀ
ਮੈਂ ਪਿਛਲੇ 30 ਸਾਲਾਂ ਤੋਂ ਪ੍ਰੈਸ ਨਾਲ ਜੁੜਿਆ ਹੋਇਆ, ਪੱਤਰਕਾਰਾਂ ਦੀ ਬਦਨਾਮੀ ਕਰ ਰਹੀ ਹੈ, ਬੇਇੱਜ਼ਤੀ ਕਰ ਰਹੀ ਹੈ ਪੁਲਿਸ।
ਬਿਲਕੁਲ ਜੀ, ਇਹ ਜਿਹੜੇ ਹਾਲਾਤ ਨੇ ਇੱਥੇ ਦੇ ਬਣੇ ਹੋਏ ਨੇ। ਅੱਜ CM Bhagwant Mann ਜਿਹੜੇ ਇੱਥੇ ਰੋਕਣ ਦੇ ਲਈ ਪਹੁੰਚੇ ਹੋਏ ਨੇ। ਇਹ ਜਿਹੜੀਆਂ ਤਸਵੀਰਾਂ ਬਗਲਾਹਟ ਚ ਆ ਕੇ ਕੈਮਰੇ ਤੇ ਮਾਈਕ ਫੜਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਸਾਨੂੰ ਵੀ ਜਿਹੜਾ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਜਿਹੜਾ ਅੱਗੇ ਉਕਸਾ ਰਹੇ ਹੋ ਧਰਨਾ ਪ੍ਰੋਟੈਸਟ ਕਰਨ ਲਈ। ਸਾਡਾ ਕੰਮ ਹੈ ਸਾਫ਼ ਸੁਥਰੀ ਪੱਤਰਕਾਰੀ ਕਰਨਾ, ਪਰ ਹੁਣ ਜਿਹੜੇ ਹਾਲਾਤ ਅੱਗੇ ਪੈਦਾ ਹੋਏ ਹੋਏ ਨੇ ਉਹਦੇ ਵਿੱਚ ਤੁਸੀਂ ਆਪ ਦੇਖ ਲਓ ਕਿ ਕੀ ਹਾਲਾਤ ਆਵਾਂਗੇ ਕਿ ਲਗਾਤਾਰ ਜਿਹੜੇ ਇਹ ਰਿਪੋਰਟਾਂ ਨੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੱਤਰਕਾਰਾਂ ਨਾਲ ਪੁਲਿਸ ਉਲਝਦੀ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਕਿਸਾਨ ਨੇ ਜਿਹੜੇ ਲਗਾਤਾਰ ਜਿਹੜੇ ਪ੍ਰੋਟੈਸਟ ਕਰਦੇ ਨਜ਼ਰ ਆ ਰਹੇ ਨੇ। ਇਹ ਜਿਹੜੀਆਂ ਤਸਵੀਰਾਂ ਨੇ ਪਿੰਡ ਸਾਜਲੀ ਦੀਆਂ ਤਸਵੀਰਾਂ ਨੇ। ਤੁਸੀਂ ਬਾਈ ਜੀ ਟਰੈਕਟਰ ਲੈ ਕੇ ਜਾ ਰਹੇ ਸੀ ਆਪਦਾ, ਕੀ ਕਾਰਨ ਹੋਇਆ ਤੁਹਾਨੂੰ ਰੋਕਣ?
ਵੀਰੇ, ਪੁਲਿਸ ਨੇ ਧੱਕੇ ਨਾਲ ਰੋਕਿਆ। ਕਣਕ ਵੱਢ ਕੇ ਮਸ਼ੀਨ ਖੇਤ 'ਚ ਖੜੀ ਐ। ਕਿਸਾਨ ਦੇਖੋ ਵੀ ਕੀ ਕਰੇ। ਪੁਲਿਸ ਧੱਕੇ ਨਾਲ ਟਰੈਕਟਰ ਦੀ ਚਾਬੀ ਲੈ ਗਿਆ, ਬੋਰੀਆਂ ਭਰਨ ਨੂੰ ਤਿਆਰ ਹੋ ਰਹੇ ਨੇ ਕਣਕ ਦੀਆਂ। ਪੁਲਿਸ ਗੁੰਡਾਗਰਦੀ ਕਰਿਆ, ਟਰੈਕਟਰ ਦੀ ਚਾਬੀ ਕੱਢ ਕੇ ਲੈ ਗਏ ਕਣਕ ਦੇ ਭਰੇ ਹੋਏ ਦੀ ਉੱਤੋਂ ਟਰੈਕਟਰ।
ਬਿਲਕੁਲ ਜੀ, ਉਧਰ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਪੱਤਰਕਾਰਾਂ ਨਾਲ ਕੁਝ ਜਿਹੜਾ ਮਿਸਬਿਹੇਵ ਹੈ ਜਿਹੜਾ ਸਰਕਾਰ ਵੱਲੋਂ ਕੀਤਾ ਜਾ ਰਿਹਾ। ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ ਕਿ ਇਹ ਹੈ ਕੀ ਹੈ, ਕਿਉਂਕਿ ਚੌਥਾ ਥੰਮ ਕਹਿਣ ਜਾਣ ਵਾਲੇ ਹਰ ਇੱਕ ਦੀ ਆਵਾਜ਼ ਹੈ ਜਿਹੜੀ ਅਸੀਂ ਉਠਾ ਰਹੇ ਹਾਂ।
ਦੁਸ਼ਮਣ ਸਰਕਾਰ
ਇਹ ਤਸਵੀਰਾਂ ਦੇ ਵਿੱਚ ਤੁਸੀਂ ਖੁਦ ਦੇਖ ਰਹੇ ਹੋ ਕਿ ਲਗਾਤਾਰ ਜਿਹੜਾ ਕਿਸਾਨ ਇਹ ਅੱਗੇ ਵਧਣਾ ਚਾਹੁੰਦੇ ਨੇ ਤੇ ਤੁਸੀਂ ਜਿਹੜੀਆਂ ਤਸਵੀਰਾਂ ਦੇ ਵਿੱਚ। ਜੀ ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਹੁਣ ਤੁਸੀਂ, ਮੈਂ ਕਹਿਣਾ ਇਹ ਚਾਹੁੰਦਾ, ਤੁਸੀਂ ਕਹਿੰਦੇ ਸੀ ਵੀ ਪੱਤਰਕਾਰ ਕਦੀ ਕਿਸੇ ਨੂੰ ਉਕਸਾਉਂਦਾ ਨਹੀਂ। ਆਹ ਪੱਤਰਕਾਰ ਸਾਹਿਬ ਇਸ ਗੱਡੀ ਦੇ ਉੱਤੇ ਖੜੇ ਸੀ, ਇਹ ਪੱਤਰਕਾਰ ਸਾਹਿਬ ਇਸ ਗੱਡੀ ਦੇ ਉੱਤੇ ਖੜੇ ਸੀ, ਉੱਤੇ ਖੜੇ ਕਹਿ ਰਹੇ ਨੇ ਵੀ ਪੁਲਿਸ ਨੇ ਸ਼ਰਾਬ ਪੀਤੀ ਹੈ। ਅਸੀਂ ਕਿਹਾ ਥੱਲੇ ਆਓ, ਤੁਸੀਂ ਝੂਠ ਨਾ ਹੁਣ ਬੋਲੋ।
ਮੇਰੀ ਇੱਕ ਵੀ ਵੀਡੀਓ ਦਿਖਾ ਲਓ।
ਇਹ ਕਹਿੰਦਾ ਪੁਲਿਸ ਨੇ ਸ਼ਰਾਬ ਪੀਤੀ ਹੋਈ ਆ। ਮੈਂ ਕਿਹਾ ਥੱਲੇ ਆਓ, ਮੈਨੂੰ ਮਿਲਾਓ। ਹੁਣ ਇਹਨੂੰ ਪੁੱਛੋ ਵੀ ਕਿਹਨੇ ਸ਼ਰਾਬ ਪੀਤੀ ਹੋਈ ਹੈ, ਪੁੱਛੋ ਇਹਨਾਂ ਨੂੰ।
ਸਰ, ਮੈਂ ਤਾਂ ਕਰ ਨਹੀਂ ਰਿਹਾ ਸੀ, ਮੇਰਾ ਕੀ ਕਸੂਰ ਸੀ?
ਨਹੀਂ ਫਿਰ ਪੱਤਰਕਾਰ, ਹੁਣ ਤੁਸੀਂ ਆਪਣੀ ਨਿੱਜੀ ਗੱਲ ਨਾ ਨਾ ਕਰੋ। ਮੈਂ ਤਾਂ ਇਹ ਕਹਿ ਰਿਹਾ, ਤੁਸੀਂ ਕਹਿੰਦੇ ਹੋ ਪੱਤਰਕਾਰ ਕਦੀ ਵੀ ਉਕਸਾਉਂਦੇ ਨਹੀਂ, ਮੈਂ ਤੁਹਾਨੂੰ ਸਾਹਮਣੇ ਵਿਖਾਤਾ ਵੀ ਪੱਤਰਕਾਰ ਉਕਸਾ ਰਿਹਾ ਭੀੜ ਨੂੰ।
ਤੁਸੀਂ ਤੂੰ ਤੂੰ ਉੱਤੇ ਖੜ ਕੇ ਕਹਿ ਰਿਹਾ।
ਬਿਲਕੁਲ ਜੀ। ਹੁਣ ਜਿਹੜਾ ਮਸਲਾ ਇੱਥੇ ਬੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪ੍ਰਸ਼ਾਸਨ ਪੂਰੀ ਬੁਖਲਾਹਟ ਦੇ ਵਿੱਚ ਆ ਚੁੱਕਿਆ। ਇਹ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿ ਪੱਤਰਕਾਰਾਂ ਨੂੰ ਉਕਸਾਉਣ ਦੇ ਦੋਸ਼ਾਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਹੈ। ਇਹ ਹੁਣ ਕੀ ਮਸਲਾ ਕੀ ਹੈ? ਕਿਉਂਕਿ ਕੁਝ ਕਹਿ ਰਹੇ ਨੇ ਕਿਸਾਨ ਕਿ ਸ਼ਰਾਬ ਪੀ ਕੇ ਮੁਲਾਜ਼ਮ ਇੱਥੇ ਪਹੁੰਚੇ ਹੋਏ ਨੇ, ਪਰ ਉਹ ਕਹਿ ਰਹੇ ਨੇ ਕਿ ਪੱਤਰਕਾਰਾਂ ਨੂੰ ਜਿਹੜਾ ਉਕਸਾਇਆ ਜਾ ਰਿਹਾ। ਇਹ ਜਿਹੜੀਆਂ ਤਸਵੀਰਾਂ ਨੇ ਪਿੰਡ ਸਾਜ਼ਲੀ ਦੀਆਂ, ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਕਿ ਵੱਡਾ ਇਕੱਠ ਹੈ ਜਿਹੜਾ ਇੱਥੇ ਨਜ਼ਰ ਆ ਰਿਹਾ, ਕਿ ਦੂਜੇ ਪਾਸੇ CM ਭਗਵੰਤ ਮਾਨ ਜਿਹੜੇ ਸਕੂਲ ਦਾ ਉਦਘਾਟਨ ਕਰ ਰਹੇ ਨੇ, ਉਸੇ ਪਿੰਡ ਦੇ ਵਿੱਚ ਅੱਜ ਜਿਹੜਾ ਕਿਸਾਨਾਂ ਵੱਲੋਂ ਵਿਰੋਧ ਆ ਜਿਹੜਾ ਕੀਤਾ ਜਾ ਰਿਹਾ। ਪਰ ਤਸਵੀਰਾਂ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਇੱਕ ਕਿਸਾਨ ਟਰੈਕਟਰ ਟਰਾਲੀ ਲੈ ਕੇ ਜਾ ਰਿਹਾ ਸੀ, ਕਣਕ ਦੀ ਭਰੀ ਹੋਈ ਟਰਾਲੀ ਉਹਦੀ ਇੱਥੇ ਰੋਕੀ ਗਈ ਆ। ਕਿਸਾਨ ਕਹਿ ਰਿਹਾ ਕਿ ਮੈਂ ਆਪਦੀ ਫਸਲ ਆ ਜਿਹੜੀ ਜੇ ਮੇਰੇ ਕੰਬਾਈਨ ਲੱਗੀ ਹੋਈ ਆ, ਫਸਲ ਮੰਡੀ ਦੇ ਵਿੱਚ ਲਾ ਕੇ ਦੁਬਾਰਾ ਟਰਾਲੀ ਭਰਨੀ ਸੀ, ਉਹ ਵੀ ਇੱਥੇ ਹਰਾਸ ਹੋ ਰਿਹਾ। ਟਰਾਲੀ ਆ ਜਿਹੜੀ ਕਣਕ ਦੀ ਭਰੀ ਹੋਈ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖੋ ਕਿ ਕਿਵੇਂ ਇਹ ਜਿਹੜੀ ਟਰਾਲੀ ਵੀ ਇੱਥੇ ਰੋਕੀ ਗਈ ਆ। ਪਰ ਹੁਣ ਕੀ ਕਿਸਾਨ ਨੇ ਜਿਹੜੇ ਸਰਕਾਰ ਆ ਕਿਹਾ ਕਰਦੀ ਸੀ ਕਿ ਤੁਸੀਂ ਪਿੰਡਾਂ ਦੇ ਵਿੱਚ ਆਏ ਲੀਡਰਾਂ ਨੂੰ ਸਵਾਲ ਕਰੋ, ਪਰ ਉਹੀ ਸਰਕਾਰ ਦੇ ਨੁਮਾਇੰਦੇ ਨੇ ਜਿਹੜੇ ਆਪ ਰੈਲੀਆਂ ਦੇ ਵਿੱਚ ਕਿਹਾ ਜਾਂਦੇ ਤੇ ਉਹ ਸਵਾਲਾਂ ਤੋਂ ਭੱਜਦੇ ਨਜ਼ਰ ਆ ਰਹੇ ਨੇ, ਕਿਉਂਕਿ ਲਗਾਤਾਰ CM ਭਗਵੰਤ ਮਾਨ ਤੇ ਇਹਨਾਂ ਦੇ ਹੋਰ ਲੀਡਰ ਕਿ ਜਿੱਥੇ ਵੀ ਤੁਹਾਨੂੰ ਕੋਈ ਪ੍ਰੋਬਲਮ ਹੈ ਤਾਂ ਲੀਡਰਾਂ ਨੂੰ ਘੇਰ ਕੇ ਸਵਾਲ ਪੁੱਛ ਸਕਦੇ ਹੋ। ਉਹ ਸਵਾਲ ਪੁੱਛਣ ਕਿਸ ਨੂੰ? ਇਹ ਜਿਹੜੇ ਸਵਾਲ ਨੇ ਖੜੇ ਹੁੰਦੇ ਨੇ ਕਿ ਸਵਾਲ ਪੁੱਛਣ ਕਿਸ ਨੂੰ, ਕੌਣ ਉਹਨਾਂ ਨੂੰ ਉਹਨਾਂ ਦੇ ਸਵਾਲਾਂ ਦਾ ਜਵਾਬ ਦਊਗਾ? ਕਿਉਂਕਿ ਉਹਨਾਂ ਨੂੰ ਤਾਂ ਰਸਤੇ ਦੇ ਵਿੱਚ ਵੱਡਾ ਪੁਲਿਸ ਬਲ ਤੈਨਾਤ ਕਰਕੇ ਰੋਕਿਆ ਜਾਂਦਾ ਹੈ। ਇਹ ਜਿਹੜੀਆਂ ਤਸਵੀਰਾਂ ਨੇ ਪਿੰਡ ਸਾਜਲੀ ਦੀਆਂ ਨੇ, ਪਿੰਡ ਸੁਨਾਮ ਤੋਂ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਇਹ ਅਸੀਂ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਲਗਾਤਾਰ ਇਹਨਾਂ ਦੇ ਵਿੱਚ ਪੁਲਿਸ ਵੱਲ ਤੇ ਜਿਹੜੇ ਕਿਸਾਨ ਨੇ ਆਹਮੋ ਸਾਹਮਣੇ ਖੜੇ ਨੇ, ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪੁਲਿਸ ਹੈ ਜਿਹੜੀ ਉਹਨਾਂ ਨੂੰ ਰੋਕਦੀ ਨਜ਼ਰ ਆ ਰਹੀ ਹੈ। ਕੁਝ ਪੱਤਰਕਾਰਾਂ ਨਾਲ ਵੀ ਹਲਚਲ ਹੋਈ ਹੈ, ਪਰ ਹੁਣ ਜਿਹੜੀ ਸਥਿਤੀ ਥੋੜੀ ਇਹ ਲੱਗ ਰਹੀ ਹੈ ਕਿ ਕਿਸਾਨ ਨੇ ਜਿਹੜੇ ਉਹ ਰੁਕੇ ਹੋਏ ਨੇ। CM ਸਾਹਿਬ ਉੱਧਰ ਸਕੂਲ ਦੇ ਵਿੱਚ ਪਹੁੰਚ ਚੁੱਕੇ ਨੇ, ਇਹਨਾਂ ਨੂੰ ਇੱਥੇ ਹੀ ਰੋਕਿਆ ਜਾ ਰਿਹਾ ਹੈ। ਬਾਬੂ ਸਿੰਘ ਜੀ ਨਾਲ ਗੱਲ ਕਰਦੇ ਹਾਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਈ ਜੀ? ਲਗਾਤਾਰ ਪ੍ਰੋਟੈਸਟ ਦੇ ਵਿੱਚ ਤੁਸੀਂ ਖੜੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਇਹ ਗੁੰਡਾਗਰਦੀ ਕਰ ਰਹੀ ਹੈ। ਅਸੀਂ ਭਗਵੰਤ ਮੁੱਖ ਮੰਤਰੀ ਨਾਲ ਗੱਲਾਂ ਆਪਦੇ ਜਵਾਬ ਲੈਣ ਆਏ ਹਾਂ ਗੱਲਾਂ ਦੇ ਆਪਦੀਆਂ ਦੇ। ਕਿਸਾਨੀ ਦਾ ਨਾਸ ਕਰਤਾ ਇਹਨਾਂ ਨੇ, ਘਾਣ ਕਰਤਾ। ਜਿਹੜਾ ਕਹਿੰਦਾ ਸੀ ਮੈਂ MSP ਦੇਊਂਗਾ, ਪਹਿਲਾਂ ਤਾਂ 400 ਰੁਪਿਆ ਕੁਆਂਟਲ ਜੀਰੀ ਦਾ ਕੱਟਿਆ ਗਿਆ ਲੋਕਾਂ ਦਾ।
ਹੁਣ ਕਣਕ ਮੰਡੀਆਂ ਭਰੀਆਂ ਪਈਆਂ ਨੇ, ਉਹ ਨਹੀਂ ਚੱਕਦਾ ਤੇ ਅਸੀਂ ਕਿਸਾਨ ਖੜੇ ਆ, ਕਿਸਾਨਾਂ ਨਾਲ ਗੱਲਾਂ ਕਰਨ ਆਉਂਦਾ ਹੈ। ਕਿਸਾਨ ਉਹ ਕਿਹੜੇ ਨੇ ਜਿਨ੍ਹਾਂ ਨਾਲ ਗੱਲਾਂ ਕਰਦਾ ਹੈ? ਉਹਨਾਂ ਦੇ ਸਰਪੰਚ, ਪੰਚ, ਇਹਨਾਂ ਦੇ ਨੇਤੇ, ਉਹਨਾਂ ਨੇ ਗਰਾਂਟਾਂ ਦੀ ਲੋੜ ਹੋਊ ਲੈਣ ਦੀ। ਅਸੀਂ ਤਾਂ ਗਰਾਂਟਾਂ ਨਹੀਂ ਲੈਣੀਆਂ, ਅਸੀਂ ਆਪਣੇ ਹੱਕ ਲੈਣੇ ਨੇ।
ਪਰ CM ਭਗਵੰਤ ਮਾਨ ਤਾਂ ਆਪ ਕਿਹਾ ਕਰਦੇ ਸੀ ਕਿ ਤੁਸੀਂ ਜਿਹੜੇ ਨੁਮਾਇੰਦੇ ਨੇ, ਜਿਨ੍ਹਾਂ ਦੀ ਤੁਸੀਂ ਸਰਕਾਰ ਚੁਣਦੇ ਹੋ, ਉਹਨਾਂ ਨੂੰ ਸਵਾਲ ਕਰਿਆ ਕਰੋ।
ਹਾਂ, ਉਹੀ ਤਾਂ ਗੱਲ ਹੈ ਜੀ, ਕਹਿੰਦੇ ਨੇ ਸਵਾਲ ਕਰਿਆ ਕਰੋ। ਪਹਿਲਾਂ ਆਪ ਇਹ ਗੱਲ ਕਹਿੰਦੇ ਰਹੇ ਨੇ, ਹੁਣ ਸਵਾਲਾਂ ਤੋਂ ਭੱਜਦੇ ਨੇ, ਆਪ ਸਵਾਲਾਂ ਤੋਂ ਭੱਜ ਰਿਹਾ ਹੈ। ਦੇਖੋ, ਸਾਡੇ ਕੋਲ ਕੀ ਹੈ ਹਥਿਆਰ? ਸਾਡੇ ਕੋਲ ਨਹੀਂ ਕੋਈ, ਸਾਡੇ ਕੋਲ ਕੋਈ ਚੀਜ਼ ਨਹੀਂ। ਆਹ ਲਾ ਤੇ ਪੁਲਿਸ, ਅੱਧਿਆਂ ਹੀ ਸ਼ਰਾਬ ਪੀਤੀ ਹੋਈ ਹੈ। ਹੈਂ ਜੀ, ਤੁਹਾਡੇ ਸਾਹਮਣੇ ਕਿੰਨੀ ਧੱਕਾ ਮੁੱਕੀ ਹੋਈ ਹੈ। ਇੰਨਾ ਗੁੰਡਾ ਰਾਜ ਭਗਵੰਤ ਮਾਨ ਨੇ ਕਰਤਾ, ਪੁਲਿਸ ਰਾਜ ਹੋ ਗਿਆ। ਇਹ ਭਗਵੰਤ ਮਾਨ ਦਾ ਰਾਜ ਨਹੀਂ, ਰੋਜ਼ ਲੋਕਾਂ ਦਾ, ਕਿਸਾਨਾਂ ਦਾ ਇਹ ਕਰੀ ਇਹਨੇ। ਮੁੜ ਕੇ ਸਾਡੇ ਇੱਕ ਵਾਰੀ ਮੇਰੇ ਗੱਲ ਯਾਦ ਹੈ, ਉਹ ਮੁੱਖ ਮੰਤਰੀ ਆਇਆ ਸੀ ਬੇਅੰਤ, ਭਵਾਨੀਗੜ੍ਹ ਤਹਿਸੀਲ ਆ ਮੇਰੀ, ਉੱਥੇ ਉਹਨਾਂ ਮਜ਼ਦੂਰਾਂ ਨੇ 11,000 ਰੁਪਇਆ ਢਾਲ ਕੇ ਦਿੱਤਾ ਵੀ ਸਾਨੂੰ ਦਿਓ ਕੁਛ। ਉਹ ਲੈ ਕੇ ਪੈਸੇ ਉਹਨਾਂ ਦੇ ਪਾਰ ਗਿਆ, ਉਹ ਤਾਂ ਪੈਸੇ ਲੈ ਗਿਆ ਸੀ। ਇਹ ਸਾਡੇ ਸਿਲੰਡਰ, ਟਰਾਲੀਆਂ, ਸਾਡੀਆਂ ਸੀੜੀਆਂ, ਸਾਡਾ ਸਾਰਾ ਕੁਝ ਚੋਰੀ ਕਰਕੇ ਲੈ ਗਿਆ ਭਗਵੰਤ ਮਾਨ ਤੇ ਸਰਕਾਰ ਦੇ ਮੁਲਾਜ਼ਮ, ਪੁਲਿਸ ਮੁਲਾਜ਼ਮ ਲੋਕਾਂ ਨੇ ਦੇਖੇ ਨੇ, ਇਹਨਾਂ ਦੇ ਮੰਤਰੀ ਵਿੱਚ ਆਏ ਨੇ ਚੋਰੀਆਂ ਦੇ। ਇੰਨੀ ਕਿਸਾਨਾਂ ਨਾਲ ਬੁਰੀ ਹਾਲਤ ਕਰੀ ਇਹਨੇ। ਇਹੋ ਜਿਹੀ ਗੰਦੀ ਸਰਕਾਰ ਅੱਜ ਤਾਈਂ ਅਸੀਂ ਨਹੀਂ ਦੇਖੀ ਅੱਜ ਤੱਕ।
ਤੁਸੀਂ ਸੁਣਿਆ ਕਿ ਕਿਸਾਨਾਂ ਦੇ ਅੰਦਰ ਜਿਹੜਾ ਰੋਸ ਹੈ, ਉਹ ਇਸ ਕਰਕੇ ਹੈ ਕਿਉਂਕਿ ਜਦੋਂ ਖਨੌਰੀ ਤੇ ਸੰਭੂ ਬਾਰਡਰ ਤੋਂ ਉਹ ਕਿਸਾਨਾਂ ਨੂੰ ਜਬਰੀ ਉਠਾਇਆ ਗਿਆ, ਉਸ ਟਾਈਮ ਉਹਨਾਂ ਦਾ ਕੀਮਤੀ ਸਮਾਨ ਹੈ ਜਿਹੜਾ ਉੱਥੋਂ ਗਾਇਬ ਹੋ ਗਿਆ ਸੀ। PTC ਦੇ ਜ਼ਰੀਏ ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਰਹੇ ਹਾਂ ਕਿ ਉਹਨਾਂ ਦੀਆਂ ਟਰਾਲੀਆਂ ਤੇ ਉਹਨਾਂ ਦੀਆਂ LCDਆਂ, ਉਹਨਾਂ ਦੇ ਸਿਲੰਡਰ, ਹੋਰ ਪਾਣੀ ਵਾਲੀਆਂ ਟੈਂਕੀਆਂ, ਹੋਰ ਬਹੁਤ ਕੀਮਤੀ ਸਮਾਨ ਹੈ ਜਿਹੜਾ ਉੱਥੋਂ ਇੱਧਰ ਉੱਧਰ ਹੋਇਆ ਸੀ। ਉਸ ਦੇ ਰੋਸ ਵਜੋਂ ਇਹ ਕਿਸਾਨ ਨੇ ਜਿਹੜੇ ਆਪਣੇ ਕਿਸਾਨੀ ਝੰਡੇ ਲੈ ਕੇ ਸਵਾਲ ਪੁੱਛਣ ਲਈ ਇੱਥੇ ਪਹੁੰਚੇ ਸੀ, ਕਿਉਂਕਿ CM ਭਗਵੰਤ ਮਾਨ ਨੇ ਪਿੰਡ ਸਾਜਲੀ ਦੇ ਵਿੱਚ ਸਕੂਲ ਦਾ ਜਿਹੜਾ ਉਦਘਾਟਨ ਕਰਨ ਆਏ ਨੇ ਤੇ ਉਸ ਦਾ ਵਿਰੋਧ ਕਰਨ ਲਈ ਇੱਥੇ ਪਹੁੰਚੇ ਸੀ, ਪਰ ਕਿਸਾਨਾਂ ਨੂੰ ਵੱਡੀ ਪੁਲਿਸ ਫੋਰਸ ਤੈਨਾਤ ਕਰਕੇ ਉੱਥੇ ਹੀ ਰੋਕ ਲਿਆ। ਪਰ ਤੁਹਾਨੂੰ ਇਹ ਵੀ ਦੱਸ ਦਈਏ ਦੁਬਾਰਾ ਤੋਂ ਕਿ ਇਹੀ ਸਰਕਾਰ ਦੇ ਜਿਹੜੇ ਨੁਮਾਇੰਦੇ ਸੀ, ਉਹ ਕਿਹਾ ਕਰਦੇ ਸੀ ਕਿ ਜਿਹੜੀ ਸਰਕਾਰ ਹੈ ਉਹ ਜਿਹੜੀ ਹੈਗੀ ਆ, ਉਹਨੂੰ ਸਵਾਲ ਕਰਿਆ ਕਰੋ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜਾ ਕੈਪਟਨ ਜਿਹੜੇ ਇਹ ਸਵਾਲ ਹੈ, ਇਹ ਸਵਾਲ ਨੇ ਜਿਹੜੇ ਉਹਨਾਂ ਨੂੰ ਕਰਨ ਨਹੀਂ ਦਿੱਤੇ ਜਾ ਰਹੇ, ਇੱਥੇ ਹੀ ਰੋਕ ਦਿੱਤਾ ਗਿਆ। ਤੁਸੀਂ ਦੇਖੋ ਕਿ ਲਗਾਤਾਰ ਕਿਸਾਨ ਵੀ ਜਿਹੜੇ ਸਾਹਮਣੇ ਡਟੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਨੇ ਪਿੰਡ ਸਾਜਲੀ ਦੀਆਂ, ਸੁਨਾਮ ਹਲਕਾ ਪਿੰਡ ਸਾਜਲੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਹੋਰ ਵੀ ਤਸਵੀਰਾਂ ਦੇਖਦੇ ਰਹੋ, ਬਣੇ ਹੋ PTC ਨਾਲ। ਕੈਮਰਾਮੈਨ ਦੀਪਕ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sajli, Sangrur.